ਕਰਕੇ ਬਹੁਤ ਵੱਡਾ ਜਿਹੜਾ ਨੁਕਸਾਨ, ਜਦੋਂ ਸਵੇਰੇ ਉੱਠ ਕੇ ਇਹ ਗੱਲ ਮਤਲਬ ਖਬਰ ਸੁਣੀ ਤੇ ਬੜਾ ਮਨ ਨੂੰ ਦੁੱਖ ਹੋਇਆ। ਕਰੀਬ ਇਹਨਾਂ ਪਿੰਡਾਂ ਦੇ ਵਿੱਚੋਂ ਹੋ ਕੇ ਗਿਆ, ਸਾਰੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਹੁਣ ਮੈਂ ਫੇਰ ਦੁਬਾਰਾ ਘਰੋਂ ਹੋ ਕੇ ਵਾਪਸ ਆਇਆ ਤੇ ਸੀਐਮ ਸਾਹਿਬ ਸਾਡੇ ਇੱਥੇ ਆ ਰਹੇ ਨੇ ਔਰ ਉਹਨਾਂ ਨਾਲ ਅੱਜ ਖੁੱਲ੍ਹ ਕੇ ਜਿਹੜੀ ਉਹ ਵਿਚਾਰ ਕਰਾਂਗੇ, ਕਿਉਂਕਿ ਸੀਐਮ ਸਾਹਿਬ ਆਮ ਹੀ ਗੱਲ ਕਰਦੇ ਹੁੰਦੇ ਆ ਕਿ ਲੋਕਾਂ ਦੇ ਘਰ ਉਜਾੜ ਕੇ ਜੇ ਕਿਸੇ ਦੇ ਘਰ ਦੀਵਾਲੀ ਜਗਦੀ ਹੋਵੇ ਤਾਂ ਮੈਂ ਨਹੀਂ ਜਗਣ ਦੇਵਾਂਗਾ। ਸੋ ਇਸ ਕਰਕੇ ਜਿਹੜੇ ਜਿਨ੍ਹਾਂ ਲੋਕਾਂ ਨੇ ਲੋਕਾਂ ਦੇ ਘਰ ਉਜਾੜੇ, ਉਹਨਾਂ ਨੂੰ ਸਜ਼ਾ ਜਿਹੜੀ ਉਹ ਸਖਤ ਮਿਲੇ। ਤੇ ਅੱਜ ਇਹਨਾਂ ਦੀ ਘਰ ਦੇ ਬਾਹਰ ਖੜੇ ਆ, ਇਹ ਪੰਜ ਬੇਟੀਆਂ ਦਾ ਬਾਪ ਸੀਗਾ, ਇਹਦੀਆਂ ਛੋਟੀਆਂ ਛੋਟੀਆਂ ਪੰਜ ਬੱਚੀਆਂ।
ਹਲਕੇ ਮਜੀਠੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਮੌਤਾਂ ਹੋਈਆਂ ਨੇ, ਤਾਂ ਉਸ ਦਾ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ। ਤਾਂ ਲਗਾਤਾਰ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਆ ਉਹ ਪਹੁੰਚ ਰਿਹਾ। ਤਾਂ ਜੇਕਰ ਅਸੀਂ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਆਗੂ ਤਲਬੀਰ ਸਿੰਘ ਗਿੱਲ ਵੀ ਅੱਜ ਸਰਬਜੀਤ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਤਾਂ ਪਹਿਲਾਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤਾਂ ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਤੁਸੀਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਹੋ, ਬਹੁਤ ਸਾਰੀਆਂ ਮੌਤਾਂ ਜਿਹੜੀਆਂ ਹਲਕਾ ਮਜੀਠੇ ਦੇ ਵਿੱਚ ਹੋਈਆਂ ਨੇ ਜੀ?
ਅੱਜ ਜਿਹੜੇ ਪਿੰਡ ਦੇ ਵਿੱਚ ਆਪਾਂ ਮਰੜੀ ਕਲਾਂ ਖਲੋਤੇ ਹਾਂ, ਛੇ ਮੌਤਾਂ ਇਸ ਪਿੰਡ ਦੇ ਵਿੱਚ ਹੋ ਚੁੱਕੀਆਂ ਔਰ ਭੰਗਾਲੀ ਚ ਹੋਈਆਂ ਵਾ, ਥਰੀਏਵਾਲ ਹੋਈਆਂ ਵਾ ਤੇ ਇੱਕ ਦੋ ਟੱਪਰੀਆਂ 'ਚ ਵੀ ਹੋਈਆਂ ਵਾ। ਸੋ ਇਸ ਕਰਕੇ ਬਹੁਤ ਵੱਡਾ ਜਿਹੜਾ ਨੁਕਸਾਨ, ਜਦੋਂ ਸਵੇਰੇ ਉੱਠ ਕੇ ਇਹ ਗੱਲ ਮਤਲਬ ਖਬਰ ਸੁਣੀ ਤੇ ਬੜਾ ਮਨ ਨੂੰ ਦੁੱਖ ਹੋਇਆ ਔਰ ਮੈਂ ਸਵੇਰੇ ਕੋਈ ਸਾਢੇ ਸੱਤ ਅੱਠ ਵਜੇ ਕਰੀਬ ਇਹਨਾਂ ਪਿੰਡਾਂ ਦੇ ਵਿੱਚੋਂ ਹੋ ਕੇ ਗਿਆ, ਸਾਰੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਹੁਣ ਮੈਂ ਫੇਰ ਦੁਬਾਰਾ ਘਰੋਂ ਹੋ ਕੇ ਵਾਪਸ ਆਇਆ ਤੇ ਸੀਐਮ ਸਾਹਿਬ ਸਾਡੇ ਇੱਥੇ ਆ ਰਹੇ ਨੇ ਔਰ ਉਹਨਾਂ ਨਾਲ ਅੱਜ ਖੁੱਲ੍ਹ ਕੇ ਜਿਹੜੀ ਉਹ ਵਿਚਾਰ ਕਰਾਂਗੇ। ਇਲਾਕੇ ਦੇ ਮੋਹਤਬਰ ਸੱਜਣ ਵੀ ਜਿਹੜੇ ਉਹ ਵੀ ਉੱਥੇ ਆ ਰਹੇ ਆ, ਉਹ ਵੀ ਸਾਰੇ ਕਰਨਗੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਉਹਨਾਂ ਬੰਦਿਆਂ ਨੂੰ ਦਵਾਵਾਂਗੇ, ਫੜੇ ਗਏ ਨੇ, ਕਿਉਂਕਿ ਸੀਐਮ ਸਾਹਿਬ ਆਮ ਹੀ ਗੱਲ ਕਰਦੇ ਹੁੰਦੇ ਆ ਕਿ ਲੋਕਾਂ ਦੇ ਘਰ ਉਜਾੜ ਕੇ ਜੇ ਕਿਸੇ ਦੇ ਘਰ ਦੀਵਾਲੀ ਜਗਦੀ ਹੋਵੇ ਤਾਂ ਮੈਂ ਨਹੀਂ ਜਗਣ ਦੇਵਾਂਗਾ। ਸੋ ਇਸ ਕਰਕੇ ਜਿਹੜੇ ਜਿਨ੍ਹਾਂ ਲੋਕਾਂ ਨੇ ਲੋਕਾਂ ਦੇ ਘਰ ਉਜਾੜੇ, ਉਹਨਾਂ ਨੂੰ ਸਜ਼ਾ ਜਿਹੜੀ ਉਹ ਸਖਤ ਮਿਲੇ।
ਤਾਂ ਜੇਕਰ ਅਸੀਂ ਗੱਲ ਕਰੀਏ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਮੈਂ ਸਵੇਰ ਤੋਂ ਹੀ ਵੱਖ-ਵੱਖ ਪਿੰਡਾਂ ਦੇ ਵਿੱਚ ਗਿਆ, ਤਾਂ ਪਰਿਵਾਰਕ ਮੈਂਬਰ ਕੀ ਕਹਿੰਦੇ ਨੇ ਜੀ?
ਪਰਿਵਾਰਕ ਮੈਂਬਰ ਵਿਚਾਰੇ ਕੀ ਕਹਿਣਗੇ, ਹੈਂਡ ਟੂ ਮਾਊਥ ਨੇ ਸਾਰੇ। ਜੋ ਮੈਂ ਜਿੰਨਾ ਵੀ ਪਰਿਵਾਰਾਂ ਦੇ ਵਿੱਚ ਗਿਆ, ਇੱਕ ਵੀ ਪਰਿਵਾਰ ਕੋਈ ਮਤਲਬ ਇਹ ਨਹੀਂ ਜਿਹੜਾ ਉਹੋ ਜਿਹੇ ਪਰਿਵਾਰ ਨੇ ਜਿਹੜੇ ਸਵੇਰੇ ਆਪਦੀ ਦਿਹਾੜੀ ਧੱਪਾ ਲਾਉਂਦੇ ਸੀਗੇ ਤੇ ਸ਼ਾਮ ਨੂੰ ਉਹੀ ਖਾਂਦੇ ਸੀ। ਤੇ ਅੱਜ ਇਹਨਾਂ ਦੀ ਘਰ ਦੇ ਬਾਹਰ ਖੜੇ ਆ, ਇਹ ਪੰਜ ਬੇਟੀਆਂ ਦਾ ਬਾਪ ਸੀਗਾ, ਇਹਦੀਆਂ ਛੋਟੀਆਂ ਛੋਟੀਆਂ ਪੰਜ ਬੱਚੀਆਂ। ਦੱਸੋ ਇੱਥੇ ਕੀ ਕੀਤਾ ਜਾ ਸਕਦਾ, ਹੁਣ ਕੀ ਕਰ ਸਕਦੇ ਹਾਂ?
ਤਾਂ ਲੱਗਦਾ ਨਹੀਂ ਕਿ ਤੁਸੀਂ ਕਾਫੀ ਪੁਰਾਣੇ ਸਮੇਂ ਤੋਂ ਹਲਕਾ ਮਜੀਠਾ ਦੇ ਵਿੱਚ ਅਕਾਲੀ ਦਲ ਤੋਂ ਵੀ ਰਹੇ ਹੋ, ਤਾਂ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਵੀ ਕੰਮ ਕਰ ਰਹੇ ਹੋ, ਤਾਂ ਲੱਗਦਾ ਨਹੀਂ ਕਿ ਇਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੇ ਇਹਨਾਂ ਦੇ ਵੱਲੋਂ ਨੈਕਸਸ ਚਲਾਏ ਜਾ ਰਹੇ ਨੇ ਜੀ?
ਬਿਲਕੁਲ ਬਿਲਕੁਲ ਜੀ, ਅਸੀਂ ਤੇ ਆਪ ਸਵੇਰ ਦੇ ਭੱਜੇ ਫਿਰਦੇ ਹਾਂ। ਪੁਲਿਸ ਡੀਆਈ ਸਾਹਿਬ ਇੱਥੇ ਨੇ, ਐਸਐਸਪੀ ਸਾਹਿਬ ਇੱਥੇ ਨੇ, ਡੀਸੀ ਮੈਡਮ ਇੱਥੇ ਨੇ, ਸਾਰੇ ਲੱਗੇ ਹੋਏ ਆ। ਪ੍ਰਸ਼ਾਸਨ ਵਾਲੇ ਬੜੇ ਤਗੜੇ ਹੋ ਕੇ ਲੱਗੇ ਔਰ ਬੰਦੇ ਫੜੇ ਗਏ, ਸਖਤ ਕਾਰਵਾਈ ਹੋਊਗੀ ਔਰ ਕੋਸ਼ਿਸ਼ ਕਰਾਂਗੇ ਗੁਰੂ ਰਾਮਦਾਸ ਦਾ ਓਟ ਆਸਰਾ ਲੈ ਕੇ ਕਿ ਗਾਂਹ ਤੋਂ ਇਹੋ ਜਿਹਾ ਭਾਣਾ ਕਿਤੇ ਇੱਥੇ ਨਾ ਵਾਪਰੇ।
ਪਰ ਪਿੰਡ ਵਾਲੇ ਕਹਿੰਦੇ ਨੇ ਕਿ ਜਦੋਂ ਇਹੋ ਜਿਹੀ ਕੋਈ ਘਟਨਾ ਹੋ ਜਾਂਦੀ ਹੈ ਫੇਰ ਹੀ ਸਾਰਾ ਪ੍ਰਸ਼ਾਸਨ ਜਾਗਦਾ ਜੀ, ਪਹਿਲਾਂ ਕੋਈ ਵੀ ਧਿਆਨ ਨਹੀਂ ਦਿੰਦਾ ਇਹਦੇ ਵੱਲ।
ਔਰ ਇਹ ਗੱਲ ਬਿਲਕੁਲ ਸਹੀ ਹੈ, ਇਹ ਗੱਲ ਬਿਲਕੁਲ ਸਹੀ ਹੈ, ਇਹ 'ਚ ਕੋਈ ਝੂਠ ਨਹੀਂ। ਮੈਂ ਸੀਐਮ ਸਾਹਿਬ ਨਾਲ ਗੱਲ ਕਰਾਂਗਾ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਇਹਨਾਂ ਦੇ ਉੱਪਰ ਹੋਏਗੀ, ਕਿਉਂਕਿ ਜੇਲ੍ਹ ਤੋਂ ਬਾਹਰ ਆ ਕੇ ਵੀ ਇਸ ਤਰੀਕੇ ਦੇ ਨਾਲ ਕੰਮ ਕਰ ਰਿਹਾ ਜੀ?
ਨਹੀਂ ਆਉਣ ਦਿੱਤੇ ਜਾਣਗੇ। ਇਹੋ ਹੀ ਤਾਂ ਅੱਜ ਗੱਲ ਕਰਨੀ ਕਿ ਇਹਨਾਂ ਤੇ ਇਹੋ ਜਿਹੀ ਸਖਤ ਕਾਰਵਾਈ ਹੋਵੇ, ਬੰਦੇ ਜੇਲ੍ਹੋਂ ਬਾਹਰ ਨਾ ਆਉਣ। ਕਿਉਂਕਿ
ਤੁਹਾਡੇ ਵੱਲੋਂ ਪਹਿਲਾਂ ਵੀ ਕਈ ਵਾਰ ਸੀਐਮ ਸਾਹਿਬ ਦੇ ਨਾਲ ਗੱਲਬਾਤ ਕੀਤੀ ਗਈ ਹੈ ਵੱਖ-ਵੱਖ ਮਾਮਲਿਆਂ ਤੇ, ਲੱਗਦਾ ਕਿ ਹੁਣ
ਮੈਂ ਐਕਚੁਅਲੀ ਦੇਖੋ, ਮੈਂ ਅਜੇ ਮੈਂ ਤੇ ਚਲੋ ਇੱਥੇ ਬੜੇ ਲੰਮੇ ਸਮੇਂ ਤੋਂ ਆਪਣੇ ਭੈਣ ਭਰਾਵਾਂ ਦੀ ਸੇਵਾ ਕਰਦਾ ਰਿਹਾ।
ਹਾਂਜੀ ਹਾਂਜੀ
ਮੈਂ ਇਸ ਹਲਕੇ ਦੀ ਅਜੇ ਮੇਰੇ ਕੋਲ ਕੋਈ ਕਮਾਂਡ ਨਹੀਂ ਜੀ, ਸਾਡੇ ਹੋਰ ਨੇ ਇੱਥੇ, ਬਟ ਫਿਰ ਵੀ ਮੇਰਾ ਫਰਜ਼ ਬਣਦਾ ਵਾ ਜੇ ਤਾਂ ਮੈਂ ਦੁੱਖ ਸੁੱਖ ਦਾ ਭਾਈਵਾਲ ਹਮੇਸ਼ਾ, ਇਹ ਨਹੀਂ ਕਿ ਇਕੱਲੇ ਇਸ ਹਲਕੇ ਦਾ, ਮੈਂ ਜਿੱਥੇ ਜਿੱਥੇ ਵੀ ਰਿਹਾ ਮੈਂ ਹਰ ਇੱਕ ਦਾ ਦੁੱਖ ਸੁੱਖ ਦਾ ਭਾਈਵਾਲ ਰਿਹਾ। ਔਰ ਮੈਂ ਸੀਐਮ ਸਾਹਿਬ ਨਾਲ ਆਪਦੀ ਪਰਸਨਲ ਤੌਰ ਤੇ ਜ਼ਰੂਰ ਇਹ ਬੇਨਤੀ।
ਲੱਗਦਾ ਨਹੀਂ ਕਿ ਇਸ ਦੇ ਵਿੱਚ ਇੱਕ ਮਹਿਲਾ ਦਾ ਵੀ ਨਾਮ ਆਇਆ, ਉਹ ਵੀ ਇਸ ਦੇ ਵਿੱਚ ਜਿਹੜਾ ਲਗਾਤਾਰ ਸ਼ਰਾਬ ਵੇਚਣ ਦਾ ਕੰਮ ਕਰ ਰਹੀ ਹੈ ਜੀ?
ਦੇਖੋ, ਮਹਿਲਾ ਹੋਵੇ, ਬੰਦਾ ਹੋਵੇ, ਕੋਈ ਬਖਸ਼ਿਆ ਨਹੀਂ ਜਾਏਗਾ, ਕੋਈ ਨਹੀਂ ਬਖਸ਼ਿਆ ਜਾਏਗਾ। ਅੱਗੇ ਕੋਈ ਮਹਿਲਾ ਬਖਸ਼ਿਆ ਗਈ? ਮਹਿਲਾ ਨੇ ਸਰਪੰਚ ਨੂੰ ਵੰਗਾਰਿਆ ਸੀ ਤੇ ਉਹ ਉਹਦਾ ਘਰ ਢਾਇਆ ਤੇ ਉਦੋਂ ਬਾਅਦ ਸ਼ੁਰੂਆਤ ਹੋਈ। ਸੋ ਇਸ ਕਰਕੇ ਜਿਹੜਾ ਵੰਗਾਰੇਗਾ ਇਹੋ ਜਿਹੇ ਗਲਤ ਕੰਮ ਲਈ, ਉਹਨੂੰ ਨਹੀਂ ਕਿਸੇ ਕੀਮਤ ਤੇ ਬਖਸ਼ਿਆ ਜਾਏਗਾ।
ਠੀਕ ਹੈ। ਤਾਂ ਤੁਸੀਂ ਵੇਖਿਆ ਕਿ ਆਪ ਆਗੂ ਤਲਬੀਰ ਸਿੰਘ ਗਿੱਲ ਇੱਥੇ ਪਿੰਡ ਦੇ ਵਿੱਚ ਪਹੁੰਚੇ ਨੇ। ਫਿਲਹਾਲ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਭਾਵੇਂ ਮਹਿਲਾ ਹੋਵੇ, ਭਾਵੇਂ ਬੰਦਾ ਹੋਵੇ, ਜੇਕਰ ਕੋਈ ਗਲਤ ਕੰਮ ਕਰੇਗਾ ਤਾਂ ਉਹਨੂੰ ਬਖਸ਼ਿਆ ਨਹੀਂ ਜਾਏਗਾ। Jagbani ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।